ਐਸਜੀਪੀਸੀ ਤੋਂ ਮੈਂਬਰ ਸਾਡੇ ਨਾਲ ਗੁਰਚਰਨ ਸਿੰਘ ਗਰੇਵਾਲ ਜੀ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਰ, ਜ਼ਾਹਿਰ ਜਿਹੀ ਗੱਲ ਹੈ ਕਿ ਬਾਬੇ ਨਾਨਕ ਦੇ ਘਰ ਕਿਉਂ ਨਹੀਂ ਜਾ ਸਕਦੇ, ਸਵਾਲ ਬਿਲਕੁਲ ਵਾਜ਼ਿਬ ਹੈ, ਲੇਕਿਨ ਕੇਂਦਰ ਸਰਕਾਰ ਜੋ ਹੈ ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਰਹੀ ਹੈ।
ਇਹ ਗੱਲ ਤਾਂ ਸਰਕਾਰ ਦੇ ਅਧਿਕਾਰ ਖੇਤਰ 'ਚ ਹੈ ਕਿ ਉਹ ਕੋਈ ਵੀ ਕਾਰਨ ਦਾ ਦੇ ਸਕਦੀ ਹੈ। ਉਹਦੇ ਕੋਲੇ ਇਸ ਗੱਲ ਦੀ ਇਨਪੁਟ ਵੀ ਹੈ, ਉਹਦੇ ਕੋਲੇ ਸਾਰੇ ਪ੍ਰਬੰਧ ਵੀ ਨੇ ਤੇ ਉਹਨਾਂ ਦੇ ਬਗੈਰ, ਇਜਾਜ਼ਤ ਤੋਂ ਬਗੈਰ ਅਸੀਂ ਜਥਾ ਜਾ ਵੀ ਨਹੀਂ ਸਕਦੇ।
ਜੀ।
ਤੇ ਪਰ ਇਸ ਦੇ ਵਿੱਚ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਹੈੱਡ ਗ੍ਰੰਥੀ ਸਾਹਿਬ ਨੇ ਜ਼ਿਕਰ ਕੀਤਾ ਹੈ ਕਿ ਸੰਗਤ ਦੇ ਮਨ ਦੀ ਇੱਕ ਬੜੀ ਲੋਚਨਾ ਹੁੰਦੀ ਹੈ ਤੇ ਉਹ ਚਾਹੁੰਦਾ ਵੀ ਮੈਂ ਆਪਦੀ ਜ਼ਿੰਦਗੀ 'ਚ ਗੁਰੂ ਦੇ ਜਨਮ ਸਥਾਨ ਨਨਕਾਣਾ ਸਾਹਿਬ ਦੇ ਦਰਸ਼ਨ ਕਰਾਂ।
ਹੂੰ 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 ਜੀ।
ਤੋ ਉਸ ਗੱਲ ਲਈ ਉਹ ਅਪਲਾਈ ਵੀ ਕਰਦਾ, ਸ਼੍ਰੋਮਣੀ ਕਮੇਟੀ ਨੇ ਆਪਣੀ ਪ੍ਰਕਿਰਿਆ ਵੀ ਕੀਤੀ ਹੈ। ਤੇ ਮੈਨੂੰ ਇਹ ਠੀਕ ਹੈ, ਮੈਂ ਮੰਨਦਾ ਇਸ ਗੱਲ ਨੂੰ ਕਿ ਪਿਛਲੇ ਦਿਨਾਂ 'ਚ ਕੁਝ ਘਟਨਾਵਾਂ ਵਾਪਰੀਆਂ ਜਿਹੜੀਆਂ ਕੋਈ ਚੰਗੀਆਂ ਨਹੀਂ ਸੀ, ਪਰ ਇਸ ਤੋਂ ਬਾਅਦ ਜੇ ਆਪਾਂ ਇਹ ਗੱਲ ਕਹੀਏ ਕਿ ਇਸ ਤੋਂ ਪਹਿਲਾਂ ਵੀ ਬਹੁਤ ਵਾਰ ਵਾਪਰੀਆਂ ਤੇ ਉਸ ਤੋਂ ਬਾਅਦ ਅਸੀਂ ਅਮਨ ਦੀ ਗੱਲ ਵੀ ਕੀਤੀ, ਅਸੀਂ ਗਏ ਵੀ, ਸਾਡੇ ਸੰਬੰਧ ਵੀ ਸੁਧਰੇ।
ਜੀ ਜੀ। ਜੀ ਜੀ।
ਤੇ ਮੈਂ ਇਸ ਗੱਲ ਤੇ ਬਾਹਲਾ ਗੱਲ ਨਾ ਕਰਾਂ, ਉਹ ਤੁਸੀਂ ਕਰ ਚੁੱਕੇ ਹੋ ਕਿ ਕੀ ਸਰਕਾਰ ਨੇ ਕਿਹਾ ਵਾ, ਰੋਕਿਆ ਵਾ। ਪਰ ਮੈਂ ਚਾਹੁੰਦਾ ਕਿ ਇਸ ਤੋਂ ਅੱਗੇ ਦੀ ਗੱਲ ਕਰੀਏ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਦੇਸ਼ ਤਰੱਕੀ ਦੇ ਰਾਹ ਤੇ ਜਾ ਰਿਹਾ, ਕਿਸੇ ਅਮਨ ਦੀ ਗੱਲ ਕਰੀਏ।
ਹੂੰ
ਜੰਗ ਤਾਂ ਬਰਬਾਦੀ ਦਾ ਰਾਹ ਹੈ। ਤੁਸੀਂ ਦੇਖੋ ਕਿ ਦੇਸ਼ ਦੁਨੀਆ ਦੇ ਅੰਦਰ ਜਿਨ੍ਹਾਂ ਦੇਸ਼ਾਂ ਦੇ ਵਿੱਚ ਜੰਗ ਲੱਗੀ ਹੋਈ ਆ, ਉਹਨਾਂ ਦੇ ਕੀ ਹਾਲਾਤ ਨੇ, ਉਹਨਾਂ ਦੇ ਲੋਕਾਂ ਦੇ ਕੀ ਹਾਲਾਤ ਨੇ, ਆਵਾਮ ਦੇ ਕੀ ਹਾਲਾਤ ਨੇ, ਭੁੱਖੇ ਮਰ ਰਹੇ ਨੇ, ਘਰ ਢਹਿ ਗਏ ਨੇ, ਕੈਂਪਾਂ ਵਿੱਚ ਰਹਿ ਰਹੇ ਨੇ।
ਜੀ ਜੀ
ਇਹ ਜੰਗ ਦੀ ਜਿਹੜੀ ਤਸਵੀਰ ਹੈ।
ਜੀ।
ਤੋ ਅਸੀਂ ਚਾਹਾਂਗੇ, ਕਿਉਂਕਿ ਸਾਡੇ ਖਿਲਾਫ ਸ਼ਰਾਰਤ ਹੁੰਦੀ ਆ, ਅਸੀਂ ਚਾਹੀਏ ਕਿ ਇਸ ਨੂੰ ਠੀਕ ਕਰੀਏ, ਅਮਨ ਦੀ ਗੱਲ ਕਰੀਏ, ਜਿਹੜਾ ਬਾਰਡਰ ਆ ਸਾਡਾ ਉਹ ਸ਼ਾਂਤੀ ਹੋਵੇ।
ਹੂੰ
ਤਾਂ ਉਹਦੇ ਵਿੱਚ ਜੇ ਅਸੀਂ ਜਦੋਂ ਅਸੀਂ ਕਰਨਾ ਹੀ ਆ, ਅੱਜ ਨਹੀਂ ਤੇ ਕੱਲ੍ਹ ਕਰਾਂਗੇ, ਤਾਂ ਉਹਦੇ ਵਿੱਚ ਜਿਹੜਾ ਜਥਾ ਵਾ ਸਾਡਾ, ਉਹ ਜਥਾ ਬਹੁਤ ਵੱਡਾ ਰੋਲ ਅਦਾ ਕਰ ਸਕਦਾ। ਕਿਉਂਕਿ ਮੈਂ ਦੇਖਿਆ ਵਾ ਕਿ ਜਿਹੜੇ ਆਵਾਮ ਨੇ, ਜਿਹੜੇ ਲੋਕ ਨੇ, ਉਹ ਇੱਕ ਦੂਜੇ ਦੇ ਖਿਲਾਫ ਨਹੀਂ ਹੈਗੇ।
ਜੀ
ਠੀਕ ਆ, ਕੁਝ ਗੱਲਾਂ ਭੜਕਾ ਕੇ ਘੁਆਈਆਂ ਜਾਂਦੀਆਂ ਜਾਂ ਕੁਝ ਵੀ ਕੀਤੀਆਂ ਜਾਂਦੀਆਂ, ਇਹ ਨੀਤੀਆਂ ਨੇ ਸਰਕਾਰਾਂ ਦੀਆਂ, ਪਾਲਿਸੀ ਸਰਕਾਰਾਂ ਦੀਆਂ ਨੀਤੀਆਂ ਨੇ, ਸਾਰਾ ਕੁਝ।
ਜੀ ਹੂੰ
ਤੇ ਉਹ ਜਦੋਂ ਜਥਾ ਉੱਥੇ ਜਾਂਦਾ ਤੇ ਵੱਡੀ ਗਿਣਤੀ ਵਿੱਚ ਜਿਹੜੇ ਮੁਸਲਮਾਨ ਨੇ ਉਹ ਗੁਰੂ ਨਾਨਕ ਦੇਵ ਜੀ ਦੇ ਅਨੁਯਾਈ ਨੇ, ਤੇ ਫਿਰ ਉੱਥੇ ਸਿੱਖ ਤੇ ਜਿਹੜੇ ਮੁਸਲਮਾਨ ਆ ਉਹ ਇਕੱਠੇ ਹੋ ਕੇ ਗੁਰੂ ਸਾਹਿਬ ਦੀ ਜਿੱਥੇ ਉਹ ਜਨਮ ਦਿਨ ਮਨਾਉਂਦੇ ਆ, ਜਿਹਦੇ ਨਾਲ ਮਾਹੌਲ ਸੁਖਾਵਾਂ ਹੁੰਦਾ।
ਹੂੰ ਹੂੰ
ਇਸ ਗੱਲ ਦੀ ਜੇ ਬਰੀਕੀ ਨੂੰ ਸਹੀ ਤੌਰ ਤੇ ਸਮਝਿਆ ਜਾਵੇ ਤਾਂ ਇਹ ਇੱਕ ਰਾਹ ਪੱਧਰਾ ਹੋ ਸਕਦਾ ਹੈ ਆਉਣ ਵਾਲੇ ਅਮਨ ਦੇ ਵਾਸਤੇ।
ਅੱਛਾ, ਤੁਸੀਂ ਇਸ ਬਿਆਨ ਦੇ ਨਾਲ ਕਿੰਨਾ ਕੁ ਇਤਫਾਕ ਰੱਖਦੇ ਹੋ ਕਿ ਸਿੱਖਾਂ ਦੇ ਧਾਰਮਿਕ ਅਧਿਕਾਰ ਨੂੰ ਕੁਚਲਣ ਦੀ ਕੋਸ਼ਿਸ਼ ਕੇਂਦਰ ਸਰਕਾਰ ਕਰ ਰਹੀ ਹੈ? ਕਿਉਂਕਿ ਇਹੀ ਕੇਂਦਰ ਸਰਕਾਰ ਸੀ ਕਰਤਾਰਪੁਰ ਕੋਰੀਡੋਰ ਖੋਲ੍ਹਿਆ ਸੀ ਜਿਸਨੇ ਔਰ ਇਜਾਜ਼ਤ ਦਿੱਤੀ ਸੀ, ਉਸ ਤੋਂ ਬਾਅਦ ਹੀ ਸਿੱਖ ਸ਼ਰਧਾਲੂ ਸ਼੍ਰੀ ਨਨਕਾਣਾ ਸਾਹਿਬ ਜਾਣ ਦੇ ਲਈ ਫਿਰ ਤਿਆਰ ਵੀ ਹੋਏ।
ਨਹੀਂ ਚਲੋ, ਮੈਂ ਜਿਹੜੇ ਮੇਰੇ ਬਿਆਨ ਦੇ ਸ਼ਬਦ ਆ ਉਹ ਸ਼ਾਇਦ ਮੈਂ ਇਹ ਨਾ ਵਰਤਾਂ, ਕਿਉਂਕਿ ਜਿਹੜਾ ਬਹਾਨਾ ਦਿੱਤਾ ਜਾ ਰਿਹਾ ਜਾਂ ਕਾਰਨ ਦਿੱਤਾ ਜਾ ਰਿਹਾ, ਉਹ ਸਾਡੇ ਸਿੱਖ ਸ਼ਰਧਾਲੂਆਂ ਦੀ ਜਾਨ ਮਾਲ ਦਾ ਦਿੱਤਾ ਜਾ ਰਿਹਾ।
ਜੀ
ਇਹ ਗੱਲ ਠੀਕ ਆ ਕਿ ਅਸੀਂ ਜਾਨ ਮਾਲ ਦੇ ਮਾਮਲੇ ਤੇ ਕੋਈ ਸਮਝੌਤਾ ਨਹੀਂ ਕਰਾਂਗੇ, ਪਰ ਮੇਰਾ ਇੱਕ ਆਪਣਾ ਨਜ਼ਰੀਆ ਵੀ ਪਾਕਿਸਤਾਨ ਪਿਛਲੇ ਦਿਨਾਂ ਦੇ ਵਿੱਚ ਕੁਝ ਬੈਕਫੁੱਟ ਤੇ ਵੀ ਆਇਆ ਤੇ ਉਹ ਕਦੇ ਵੀ ਇਸ ਤਰ੍ਹਾਂ ਦੀ ਗਲਤੀ ਨਹੀਂ ਕਰੇਗਾ ਕਿ ਦੁਨੀਆ ਦੇ ਅੰਦਰ ਸਿੱਖਾਂ ਦੇ ਕਿਨਾ ਜਿਹੜੇ ਜਥੇ ਆ ਜਾਂ ਜਿਹੜੇ ਕਿ ਧਾਰਮਿਕ ਤੌਰ ਤੇ ਉੱਥੇ ਆਉਂਦੇ ਆ, ਕਿਉਂਕਿ ਸਿੱਖਾਂ ਦੀ ਵੱਡੀ ਆਮਦ ਆ ਆਪਣੇ ਗੁਰੂ ਦੇ ਉਸ ਸਥਾਨ ਤੇ ਲੈ ਕੇ, ਉਹ 'ਚ ਰੈਵਨਿਊ ਵੀ ਇੱਕ ਫੈਕਟਰ ਹੋ ਸਕਦਾ, ਚੰਗੀ ਗੱਲ ਆ, ਉੱਥੇ ਸਿੱਖ ਜਿਹੜੇ ਆ ਬਹੁਤ ਕਿਨਾ ਯੋਗਦਾਨ ਪਾਉਂਦੇ ਆ।
ਹੂੰ
ਪਰ ਮੈਨੂੰ ਲੱਗਦਾ ਵੀ ਦੁਨੀਆ ਦੇ ਖਿੱਤੇ ਦੇ ਅੰਦਰ ਸਿੱਖਾਂ ਦਾ ਇੱਕ ਅਹਿਮ ਨਾਮ ਆ ਤੇ ਸਿੱਖਾਂ ਦੇ ਧਾਰਮਿਕ ਜਥੇ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੇ, ਮੈਨੂੰ ਲੱਗਦਾ ਨਹੀਂਗਾ, ਮੇਰਾ ਨਿੱਜੀ ਵਿਚਾਰ ਆ ਕਿ ਉਹ ਇਸ ਤਰ੍ਹਾਂ ਦੀ ਕੋਈ ਗਲਤੀ ਕਰੇਗਾ।
ਜੀ ਜੀ
ਸੋ ਇਹ ਸਾਰੀਆਂ ਗੱਲਾਂ ਨੂੰ ਵਿਚਾਰ ਲੈਣਾ ਚਾਹੀਦਾ ਤੇ ਇਸ ਦੇ ਵਿੱਚ ਕੋਈ UNO ਵਰਗੀ ਜਿਹੜੀ ਸੰਸਥਾ ਵਾ ਉਹਨੂੰ ਇਹਦੇ ਵਿੱਚ ਮੰਨ ਲਓ ਗਰੰਟੀ ਦੇ ਤੌਰ ਤੇ ਪਾ ਲੈਣਾ ਚਾਹੀਦਾ, ਤੇ ਕਿਉਂਕਿ ਅਸੀਂ ਤਾਂ ਕਦੇ ਨਾ ਕਦੇ ਰਾਹ ਖੋਲਾਂਗੇ ਨਾ।
ਹੂੰ ਜੀ
ਸੋ ਅਸੀਂ ਸਾਡਾ ਗੁਆਂਢੀ ਆ, ਅਸੀਂ ਇੱਥੇ ਗੜਬੜ ਨਹੀਂ ਚਾਹੁੰਦੇ, ਅਸੀਂ ਇੱਥੇ ਅਮਨ ਚਾਹੁੰਦੇ ਹਾਂ। ਕੀ ਆ ਕੀ ਨਹੀਂ, ਇਹਦੀ ਸਾਨੂੰ ਜ਼ਰੂਰਤ ਵੀ ਹੈ ਤੇ ਅਸੀਂ ਇਹਦੇ ਲਈ ਕਦਮ ਵੀ ਪੁੱਟਾਂਗੇ। ਸੋ ਮੈਨੂੰ ਲੱਗਦਾ ਵੀ ਜਿਹੜੇ ਉਹ ਕਦਮ ਪੁੱਟੇ ਜਾਣਗੇ, ਕਦੋਂ ਪੁੱਟੇ ਜਾਣਗੇ, ਉਹਨਾਂ ਲਈ ਪਹਿਲਾ ਕਦਮ ਜਿਹੜਾ ਜਥਾ ਹੋਵੇਗਾ। ਸੋ ਇਸ ਗੱਲ ਨੂੰ ਸਮਝ ਕੇ ਸੋਚ ਕੇ।
ਹੂੰ ਬਿਲਕੁਲ, ਇਸ ਚੀਜ਼ ਨੂੰ ਵੀ ਸਮਝਣ ਦੀ ਜ਼ਰੂਰਤ ਹੈ ਕਿ ਕੇਂਦਰ ਸਰਕਾਰ ਨੇ ਯਾਤਰਾ ਫਿਲਹਾਲ ਰੋਕੀ ਹੈ ਸਿਕਿਉਰਿਟੀ ਰੀਜ਼ਨਸ ਦੱਸ ਕੇ, ਬੰਦ ਨਹੀਂ ਕੀਤੀ। ਮਤਲਬ ਜਦ ਤੱਕ ਸਥਿਤੀ ਪੂਰੀ ਨਾਰਮਲ ਹੋ ਜਾਏਗੀ ਤਾਂ ਇਜਾਜ਼ਤ ਵੀ ਦਿੱਤੀ ਜਾਏਗੀ, ਤਾਂ ਕੋਈ if but ਨਹੀਂ ਹੋਣੀ ਚਾਹੀਦੀ, ਬੇਵਜ੍ਹਾ ਇਸ ਗੱਲ ਨੂੰ ਤੂਲ ਨਹੀਂ ਦੇਣਾ ਚਾਹੀਦਾ। ਤੁਹਾਨੂੰ ਨਹੀਂ ਲੱਗਦਾ?
ਨਹੀਂ, ਮੈਂ ਨਹੀਂ, ਦੇਖੋ ਆਪੋ ਆਪਣੇ ਵਿਚਾਰ ਨੇ ਜੀ, ਆਪੋ ਆਪਣੇ ਮਨ ਦੀ ਭਾਵਨਾ ਵਾ। ਹੁਣ ਮੈਂ ਇਸ ਗੱਲ ਦੇ ਲਈ, ਹੁਣ ਬਹੁਤ ਸਾਰੇ ਲੋਕ ਆ ਜਿਹੜੇ ਦੇਸ਼ ਦੇ, ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਕਿਹਾ ਕਿ ਮੈਚ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਇਹ ਆਪੋ ਆਪਣਾ ਨਜ਼ਰੀਆ ਸੀ। ਤੁਹਾਡੇ ਟੀਵੀ ਚੈਨਲਾਂ ਤੇ ਤੁਸੀਂ ਇੱਕ ਨਿਰਣੈ ਦਿੱਤਾ, ਬਹੁਤ ਵੱਡੀ ਗਿਣਤੀ ਵਿੱਚ ਲੋਕ ਕਹਿੰਦੇ ਵੀ ਮੈਚ ਨਹੀਂ ਹੋਣਾ ਚਾਹੀਦਾ। ਭਾਵੇਂ ਮੈਂ ਇਸ ਗੱਲ ਦੇ ਵਿੱਚ ਸਹਿਮਤ ਨਹੀਂ ਹੈਗਾ, ਮੈਂ ਚਾਹੁੰਦਾ ਕਿ ਜਿਹੜੀ ਇਹ ਖੇਡ ਆ, ਇਹ ਖੇਡ ਇੱਕ ਪਵਿੱਤਰ ਭਾਵਨਾ ਦਾ ਜਿਹੜਾ ਹੈਗਾ ਕੰਮ ਆ, ਇਸ ਦੇ ਵਿੱਚ ਸਾਨੂੰ ਇਸ ਨਫ਼ਰਤ ਦੀ ਦਲਦਲ 'ਚ ਇਹਨਾਂ ਨੂੰ ਨਹੀਂ ਘਸੀਟਣਾ ਚਾਹੀਦਾ।
ਹੂੰ ਹੂੰ
ਉਹ ਗੱਲ ਚੰਗੀ ਹੋਈ ਆ ਜਿਹੜਾ ਵੀ ਮੈਚ ਹੋਇਆ, ਮੈਂ ਉਹਦਾ ਉਹ ਨਹੀਂ ਕਹਿੰਦਾ ਗਾ, ਪਰ ਗੱਲ ਕੀ ਹੈ ਵੀ ਵਿਚਾਰ ਆ ਨਾ ਆਪੋ ਆਪਣਾ।
ਹੂੰ
ਹੁਣ ਕਿੰਨੀ ਵੱਡੀ ਗਿਣਤੀ ਵਿੱਚ ਲੋਕਾਂ ਨੇ ਕਿਹਾ ਸੀਗਾ, ਦੇਸ਼ ਦੇ ਲੋਕਾਂ ਨੇ ਕਿਹਾ ਸੀ, ਉਹ ਕੋਈ ਸਿੱਖ ਨਹੀਂ ਸੀ, ਸਾਰੇ ਤਰ੍ਹਾਂ ਦਾ ਕੰਮ ਸੀ ਜਿਨ੍ਹਾਂ ਨੇ ਕਿਹਾ ਵੀ ਮੈਚ ਨਹੀਂ ਹੋਣਾ ਚਾਹੀਦਾ ਜਿੰਨੀ ਦੇਰ ਤੱਕ ਕੋਈ ਕੰਮ ਮੰਨ ਹੁੰਦੀ।
ਹੂੰ ਹੂੰ ਤੁਸੀਂ ਕੀ ਮੰਨਦੇ ਹੋ?
ਪਰ ਉਹਦੇ ਬਾਵਜੂਦ ਵੀ ਸਰਕਾਰ ਨੇ ਇਸ ਮੈਚ ਲਈ ਇਜਾਜ਼ਤ ਦਿੱਤੀ ਆ।
ਤੁਸੀਂ ਕੀ ਮੰਨਦੇ ਹੋ, ਮੈਚ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ?
ਨਹੀਂ, ਮੈਂ ਖੇਡਾਂ ਨੂੰ ਰੋਕਣਾ ਨਹੀਂ ਚਾਹੁੰਦਾ, ਕਿਉਂਕਿ ਖੇਡ ਇੱਕ ਚੰਗੀ ਸਪਿਰਿਟ ਆ, ਇੱਕ ਪਵਿੱਤਰ ਭਾਵਨਾ ਨਾਲ ਖੇਡੀ ਜਾਂਦੀ ਆ।
ਠੀਕ। ਹੂੰ ਜੀ
ਉੱਥੇ ਕੋਈ ਨਫ਼ਰਤ ਨਹੀਂ ਖੇਡੀ ਜਾਂਦੀ, ਉੱਥੇ ਕੋਈ ਬੰਬ ਨਹੀਂ ਚੱਲਦੇ, ਗੋਲੀਆਂ ਨਹੀਂ ਚੱਲਦੀਆਂ, ਉੱਥੇ ਕੋਈ ਮਾਰਾ ਮਾਰੀ ਨਹੀਂ ਹੁੰਦੀ।
ਹੂੰ ਹੂੰ
ਉਹ ਤਾਂ ਉਸ ਨੂੰ ਜੇ ਅਸੀਂ ਕਿਨਾ ਬੰਦ ਕਰ ਦਾਂਗੇ ਤਾਂ ਸਾਡੇ ਬਿਲਕੁਲ ਹੀ ਰਸਤੇ ਜਿਹੜੇ ਆ ਖਤਮ ਹੋ ਜਾਣਗੇ। ਮੈਂ ਆਪਣੇ ਵਿਚਾਰ ਨਾਲ ਇਸ ਗੱਲ ਨਾਲ ਸਹਿਮਤ ਹਾਂ ਕਿ ਖੇਡ ਨੂੰ ਇਸ ਨਫ਼ਰਤੀ ਦਲਦਲ ਵਿੱਚ ਲਪੇਟਣਾ ਨਹੀਂ ਚਾਹੀਦਾ।
ਹੂੰ ਕੀ ਸੁਝਾਅ ਦਿੰਦੇ ਹੋ ਤੁਸੀਂ? ਤੁਹਾਡੀ ਸਲਾਹ ਕੀ ਹੈ, ਹੁਣ ਕਿਵੇਂ ਮਸਲਾ ਹੱਲ ਹੋਵੇ? ਸਿੱਖ ਧਾਰਮਿਕ ਜਥੇਬੰਦੀਆਂ ਨੂੰ ਸਿਰ ਜੋੜ ਕੇ ਬਹਿਣਾ ਚਾਹੀਦਾ ਹੈ?
ਮੈਂ ਇਹੋ ਹੀ ਸਲਾਹ ਦਿੰਦਾ, ਮੇਰੀ ਇਹੋ ਹੀ ਸਲਾਹ ਵਾ ਕਿ ਇੱਕ ਪਾਸੇ ਤਾਂ ਭਾਵਨਾਵਾਂ ਵਾ ਸਿੱਖਾਂ ਦੀਆਂ ਜਿਹੜੀਆਂ ਕਿ ਜਾਣਾ ਚਾਹੁੰਦੀਆਂ ਸੀ, ਉਹਨਾਂ ਤੇ ਰੋਕ ਲੱਗ ਗਈ ਆ, ਉਹਨਾਂ ਦੇ ਮਨ ਉਦਾਸ ਨੇ, ਤੇ ਦੂਜੇ ਪਾਸੇ ਜਿਹੜੀ ਦੇਸ਼ ਨੇ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਵੀ ਅਮਨ ਦੀ ਗੱਲ ਕਰਨੀ ਹੈ, ਕੋਈ ਵੀ ਰਸਤਾ ਬਣਾਉਣਾ, ਤਾਂ ਉਸ ਦੇ ਵਿੱਚ ਜਿਹੜਾ ਜਥਾ ਉਹ ਆਪਣਾ ਇੱਕ ਬਹੁਤ ਵੱਡਾ ਰੋਲ ਅਦਾ ਕਰ ਸਕਦਾ ਤੇ ਇਸ ਰੋਲ ਨੂੰ ਕੈਸ਼ ਕਰ ਲੈਣਾ ਚਾਹੀਦਾ, ਇਸ ਰੋਲ ਨੂੰ ਜਿਵੇਂ ਯੂਟਿਲਾਈਜ਼ ਕਰ ਲੈਣਾ ਚਾਹੀਦਾ, ਕਿਉਂਕਿ ਜਦੋਂ ਜਾਂਦੇ ਆ, ਜਿਹੜਾ ਆਵਾਮ ਜਾਂਦਾ ਉਹ ਭਾਵੇਂ ਸਿੱਖ ਨੇ ਪਰ ਹੈ ਤਾਂ ਹਿੰਦੁਸਤਾਨ ਦੇ ਨਾਗਰਿਕ ਨੇ।
ਹੂੰ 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 ਜੀ ਜੀ ਜੀ
ਜੇ ਪਾਕਿਸਤਾਨ।
ਜੀ ਜੀ ਬਿਲਕੁਲ, ਲੇਕਿਨ ਫਿਲਹਾਲ ਜੋ ਹੈ ਮੌਕੇ ਦੀ ਨਜ਼ਾਕਤ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ ਗੁਰਚਰਨ ਜੀ।